ਪਿੰਡਾਂ ਵਾਲੇ ਮੇਰੇ ਭੈਣ ਭਰਾਵੋ, ਤੇ ਪਹਿਲਾਂ ਦੱਸ ਦਿਓ ਵੀ ਕਿਹੜੇ ਪਿੰਡ ਤੋਂ ਵੀਡੀਓ ਆ। ਅੱਜ ਦੀ ਗਾਡਰ ਵੀਡੀਓ ਤੁਹਾਨੂੰ ਦਿਖਾਉਨੇ ਆ ਜੰਗਲਾਂ ਦੀ। ਤਿਆਰ ਹੋ ਜਾਓ ਬਾਈ ਓਏ, ਕੰਮ ਹੋਣ ਲੱਗਾ ਸ਼ਾਰਪ। ਇੱਧਰ ਵੇਖਿਓ, ਵਿਊ ਚੈੱਕ ਕਰਿਓ। ਗਾਵਾਂ ਡੇਢ ਦੋ ਸੌ ਗਾਂ ਚੁਗਣ ਡਈ ਆ ਜੰਗਲ ਦੇ ਵਿੱਚ। ਇਹਦਾ ਅੱਜ ਹੁਣ ਤੁਹਾਨੂੰ ਸਾਰਾ ਸਿਸਟਮ ਦਿਖਾਉਨੇ ਆ। ਵੇਖੋ, ਬਿਲਕੁਲ ਟਿੱਲੇ ਤੇ ਖਲੋ ਕੇ ਤੁਹਾਨੂੰ ਦਿਖਾ ਲਾਂਗੇ ਵੀ ਯਾਰ ਜੇ ਤੇ ਹੁੰਦੀਆਂ ਇੰਡੀਆ ਇੱਦਾਂ ਗਾਵਾਂ ਤੇ ਹੁਣ ਤੱਕ ਬੁੱਚੜਾਂ ਨੇ ਚੱਕਰ ਪਾ ਦੇਣਾ ਸੀਗਾ। ਸੌ ਸੌ ਕਿੱਲੋ ਦੁੱਧ ਦੇਣ ਵਾਲੀਆਂ ਗਾਵਾਂ। ਆਓ ਦੇਖੋ, ਆਓ ਦੇਖੋ ਬਾਬਿਓ, ਕਿੱਥੋਂ ਤੱਕ ਖਿੱਲਰੀਆਂ ਤੇ ਕਿੱਧਰੋਂ ਮੈਂ ਪਹਾੜਾਂ ਦੇ ਵਿੱਚੋਂ ਆਇਆ। ਆਹ ਦੇਖੋ, ਆਓ ਵੇਖੋ ਬਾਬੇ, ਡੱਬ ਖੜੱਬੀਆਂ ਗਾਵਾਂ ਘਾਹ ਚੁਗਣ ਡੀਆਂ। ਜੇ ਤੇ ਹੁੰਦੀਆਂ ਮੱਝਾਂ ਇੱਥੇ ਤੇ ਮੱਝਾਂ ਦਾ ਕੰਮ ਔਖਾ ਹੋ ਜਾਣਾ ਸੀਗਾ, ਕਿਉਂਕਿ ਮੱਝਾਂ ਐਸ ਮੌਸਮ ਨੂੰ ਨਹੀਂ ਸੈੱਟ ਕਰਦੀਆਂ। ਠੰਡ ਬਹੁਤ ਜ਼ਿਆਦਾ ਵਾ, ਜਿੱਦਾਂ ਕਹਿ ਲਓ ਕਿ ਬਰਫ਼ ਹੀ ਡਿੱਗਣ ਵਾਲੀ ਆ। ਇਹ ਦੁੱਧ ਗਾਵਾਂ ਦਾ ਸਾਰੇ ਜਰਮਨ ਵਿੱਚ ਸਪਲਾਈ ਹੋਣਾ। ਆਹ ਨਸਲ ਪਤਾ ਨਹੀਂ ਇੰਡੀਆ ਹੈਗੀ ਕਿ ਨਹੀਂ ਹੈਗੀ, ਇਹ ਤੁਸੀਂ ਦੱਸ ਸਕਦੇ ਬਾਬਿਓ। ਪਰ ਵਾਦੀਆਂ ਵੇਖੋ, ਚੈੱਕ ਕਰਿਓ ਕਿੰਨੀਆਂ ਸੋਹਣੀਆਂ, ਕਿੰਨੀ ਠੰਡੀ ਹਵਾ ਆਉਣ ਡਈ ਤੇ ਕਿੰਨਾ ਨਜ਼ਾਰਾ ਆਉਣ ਡਿਆ ਹੋਊਗਾ। ਆਹ ਵੇਖੋ ਕਿੰਨੇ ਤਰ੍ਹਾਂ ਦੀਆਂ ਗਾਵਾਂ, ਕਈ ਤੇ ਗੋਰੀਆਂ ਵਰਗੀਆਂ, ਗੋਰੀਆਂ ਗੋਰੀਆਂ, ਕਈ ਬਿਸਕੁਟੀ ਆ, ਕਈ ਕੁਛ ਆ। ਤੇ ਉਹਦਾ ਮਾਲਕ ਦਾ ਤੁਹਾਨੂੰ ਡੇਰਾ ਵੀ ਦਿਖਾ ਦਿੰਦੇ ਆ। ਡੇਅਰੀ ਫਾਰਮ ਜਿਹੜਾ ਸਭ ਤੋਂ ਵੱਧ ਇਟਲੀ ਵਿੱਚ ਮੰਨਿਆ ਜਾਂਦਾ, ਤੇ ਜਾਂ ਕਹਿ ਲਓ ਵੀ ਡੈਨਮਾਰਕ ਦੀਆਂ ਗਾਵਾਂ ਮੈਂ ਬਹੁਤ ਸੁਣੀਆਂ ਸੀਗੀਆਂ। ਇੱਕ ਮਿੰਟ ਖਿਲਾਰ ਕੇ ਗੱਡੀ, ਫੇਰ ਹੀ ਗੱਲ ਕਰਦੇ ਆ। ਆ ਜਾਓ ਥੱਲੇ, ਫੇਰ ਕਰਦੇ ਹਾਂ ਗੱਲ। ਮੱਝਾਂ ਗਾਵਾਂ ਦੀ ਗੱਲ ਬਾਬਿਓ ਕਿਸਾਨਾਂ ਦੇ ਮੂੰਹੋਂ, ਪੇਂਡੂਆਂ ਦੇ ਮੂੰਹੋਂ ਚੰਗੀ ਲੱਗਦੀ ਆ। ਕੋਈ ਐਕਟਰ ਗੱਲ ਕਰੇ, ਕੋਈ ਸੁਨਿਆਰਾ ਗੱਲ ਕਰੇ, ਹਨਾ, ਜਿਹਨੂੰ ਪਤਾ ਹੀ ਨਹੀਂਗਾ ਵੀ ਗਾਵਾਂ ਹੈ ਕੀ ਆ ਜਾਂ ਖੇਤੀ ਹੈ ਕੀ ਆ, ਉਹਨੇ ਕੀ ਗੱਲ ਕਰ ਲੈਣੀ ਆ। ਆਹ ਦੇਖੋ, ਬੜਾ ਚਾਅ ਚੜ੍ਹਦਾ ਕਿਸਾਨਾਂ ਦਾ। ਤੇ ਇੱਧਰਲੇ ਬੰਨੇ ਗਾਵਾਂ ਚੁਗਣ ਡੀਆਂ। ਆਓ ਦੇਖਿਓ, ਗੱਡੀਆਂ ਸ਼ਰ ਸ਼ਰ ਆਉਣ ਡੀਆਂ। ਆਹ ਵੇਖੋ ਕਿੱਦਾਂ ਜਾਂਦੀਆਂ ਹਨੇਰੀ ਪੱਟੀ। ਇਹ ਜੰਗਲ ਥਾਣੀ ਗੱਡੀਆਂ ਲੰਘਣੀਆਂ, ਸਾਰਾ ਜੰਗਲ ਹੀ ਜੰਗਲ। ਇਹ ਆ ਵੇਖਿਓ, ਮੈਂ ਵੀ ਇਸੇ ਜੰਗਲ ਥਾਣੀ ਆਇਆ। ਆਓ ਦੇਖੋ ਗਾਵਾਂ, ਗਾਵਾਂ ਵੱਲ ਗੱਡੀ ਖੜਦੇ ਆ, ਤੁਹਾਨੂੰ ਦਿਖਾਉਂਦੇ ਜੁਗਾੜ। ਆਹ ਵੇਖੋ, ਇਹਨਾਂ ਸਾਰੀਆਂ ਦੇ ਗਲ ਵਿੱਚ ਟੱਲੀਆਂ, ਕਿੰਨੇ ਸੂਬੇ ਸੂਣ ਡਈ ਆ, ਕਿਹੜੇ ਟੀਕੇ ਲੱਗੇ ਆ, ਕਿਹੜਾ ਕਿੱਦਾਂ ਵਾ। ਤੇ ਆਹ ਕੰਡਾ ਤਾਰ ਲਾਈ, ਇਹਦੇ ਵਿੱਚ ਕਰੰਟ ਆਉਂਦਾ। ਆਹ ਵੇਖੋ, ਇਹਦੇ ਵਿੱਚ ਕਰੰਟ ਆਉਂਦਾ। ਆਓ ਚੈੱਕ ਕਰਿਓ, ਮੇਰਾ ਖਿਆਲ ਕਿ ਵੀਹ ਪੱਚੀ ਕਿੱਲਿਆਂ ਦੇ ਵਿੱਚ ਇੱਦਾਂ ਚੁਗਣ ਡਈਆਂ। ਇੱਥੇ ਨਾ ਤੇ ਬਰਸਨ ਹੁੰਦਾ, ਨਾ ਚਰੀ ਹੁੰਦੀ ਆ। ਇਹੋ ਹੀ ਛੇ ਮਹੀਨੇ ਇਹਨਾਂ ਨੇ ਆਹ ਘਾਹ ਖਾਣਾ ਹੁੰਦਾ ਗਾਵਾਂ ਨੇ। ਇਹਨਾਂ ਦੇ ਵਛੜੇ ਵੁਛੜੇ ਵੀ ਇੱਥੇ ਹੀ ਹੋਣੇ ਆ। ਇਹਨਾਂ ਘਾਹ ਖਾਣਾ ਵਾ ਤੇ ਦੁੱਧ ਵੀ ਇਹਨਾਂ ਦੇਣਾ। ਤੇ ਮੁੜ ਕੇ ਹੁਣ ਜਿੱਦਾਂ ਸਿਆਲ ਆ ਗਿਆ, ਫਿਰ ਜਿੰਨੀ ਵੀ ਤੂੜੀ ਵੱਢੀ ਇਹਨਾਂ ਡੰਗ ਡੰਗਰਾਂ ਵਾਸਤੇ, ਉਹ ਸਾਰੀ ਛੇ ਮਹੀਨੇ ਉਹ ਵਰਤਣੀ ਆ। ਸਿਆਲਾਂ ਵਿੱਚ ਬੰਦਿਆਂ ਦਾ ਬੁਰਾ ਹਾਲ ਹੋ ਜਾਂਦਾ ਤੇ ਪਸ਼ੂਆਂ ਦਾ ਤੇ ਹੋਰ ਵੀ ਔਖਾ। ਇੱਦਾਂ ਖੁੱਲ੍ਹੇ ਅਸਮਾਨ ਵਿੱਚ ਚ- ਚਰਾਂਦਾਂ ਬਣੀਆਂ ਤੇ ਸ਼ਾਮਾਂ ਨੂੰ ਆਉਣਾ ਗੋਰਿਆਂ ਨੇ ਟਰੈਕਟਰ ਲੈ ਕੇ, ਟਰਾਲੀਆਂ ਤੇ ਇਹਨਾਂ ਲੱਦ ਕੇ ਲੈ ਜਾਣਾ। ਕੋਈ ਸਿਸਟਮ ਇੱਕ ਵਧੀਆ ਬਣਾਇਆ ਜਿੱਦਾਂ ਹੈ ਨਾ। ਜਦੋਂ ਮੈਂ ਇੱਧਰੋਂ ਲੰਘਦਾ ਲੁੰਘਦਾ ਆਉਂਦਾ ਜਾਂਦਾ, ਮੈਨੂੰ ਬੜਾ ਚੰਗਾ ਲੱਗਦਾ ਕਿ ਅਸੀਂ ਵੀ ਰੱਖੀਆਂ ਹੁੰਦੀਆਂ ਤੇ ਸਾਡੀ ਮਾਤਾ ਨੇ ਜਦੋਂ ਕੋਈ ਰਿਸ਼ਤੇਦਾਰ ਆਉਣਾ, ਫਰਿੱਜਾਂ ਫਰੁੱਜਾਂ ਤੇ ਉਦੋਂ ਕਿੱਥੇ ਹੁੰਦੀਆਂ ਹੈਗੀਆਂ, ਉਹਨੂੰ ਨਿਆਣਾ ਪਾ ਕੇ ਕਹਿੰਦੇ ਦੋਵੇਂ ਲੱਤਾਂ ਬੰਨ੍ਹ ਕੇ ਉਸ ਵੇਲੇ ਚੋ ਲੈਣਾ। ਅਵਲ ਤੇ ਇੰਨੀਆਂ ਸੀਲ ਹੁੰਦੀਆਂ ਉਹਨਾਂ। ਤੇ ਜਦੋਂ ਇੱਧਰ ਲੰਘਦਾ ਤੇ ਆਹ ਵੇਖੋ ਗੱਡੀ ਕਿੱਧਰੋਂ ਦੀ ਆਉਂਦੀ ਜੰਗਲ ਥਾਣੀ। ਜਦੋਂ ਇੱਧਰੋਂ ਲੰਘਦਾ ਤੇ ਹਰ ਵਾਰੀ ਵੀਡੀਓ ਬਣਾਉਂਦਾ ਤੇ ਆਪਣੇ ਦੁਨੀਆ ਨੂੰ ਦਿਖਾਦਾ ਵੀ ਵੇਖੋ ਦੁਨੀਆ ਕਿੱਥੇ ਵੱਸਦੀ, ਕਹਿੰਦੇ ਕੰਧ ਵਾਲੇ ਪ੍ਰਦੇਸ਼ ਆ। ਤੇ ਆਹ ਵੇਖੋ ਆਪਣਾ ਕੈਮਰਾ ਵੀ ਘੈਂਟ ਆ ਓਏ, ਕਿੱਥੋਂ ਤੱਕ ਚੱਕਾਂ ਦੇ ਚੱਕ ਘੇਰੀ ਆਉਂਦਾ। ਆਹ ਦੇਖੋ, ਆਹ ਸਾਰਾ ਜੰਗਲ ਆ ਤੇ ਜੰਗਲ ਦੇ ਬੰਨੇ ਪਰਲੇ ਬੰਨੇ ਸਾਡਾ ਪਿੰਡ ਆ। ਤੁਹਾਨੂੰ ਹੋਰ ਵੀ ਹੁਣ ਸਿਸਟਮ ਦਿਖਾਉਂਦੇ ਇਹਨਾਂ ਦਾ ਵੀ ਇਹਨਾਂ ਵਾਸਤੇ ਪਾਣੀ ਕਿੱਥੋਂ ਆਉਂਦਾ। ਕੋਈ ਸੰਗਲ ਨਹੀਂ ਪਾਇਆ, ਕੋਈ ਉਹਨਾਂ ਨੂੰ ਉਹ ਨਹੀਂ ਗਾ ਵੀ ਕੋਈ ਚੋਰੀ ਕਰਕੇ ਲੈ ਜਾਊ ਜਾਂ ਕੋਈ ਗੱਲਬਾਤ ਹੋ ਜੂ ਜਾਂ ਕਿੱਦਾਂ। ਸਾਰੀਆਂ ਕੰਪਿਊਟਰ ਦੇ ਵਿੱਚ ਫਿੱਟ ਆ ਵੀ ਕਿਹੜੀ ਗਾਂ ਕਿੱਦਾਂ। ਉਹ ਦੇਖੋ, ਆਹ ਵਾ ਪਾਣੀ ਵਾਲਾ ਟੈਂਕਰ ਇਹਨਾਂ ਦਾ ਬਾਬਿਓ, ਜਿੱਥੋਂ ਪਾਣੀ ਆਉਂਦਾ। ਆਹ ਦੇਖੋ, ਆਹ ਗਾੜੀ ਹੁਣ ਇਹਨਾਂ ਦੇ ਪਿੰਡ ਆਏ ਨੇ ਗੋਰਿਆਂ ਦੇ, ਪਿੱਛੋਂ ਟਰੱਕ ਬਹੁਤ ਤੇਜ਼ ਆਉਣ ਡਿਆ, ਬਾਅਦ 'ਚ ਦਿਖਾਉਂਦੇ ਤੁਹਾਨੂੰ। ਆਹ ਹੁਣ ਐਸ ਪਿੰਡ ਦੀਆਂ ਗਾਵਾਂ ਵਾ ਉਹ। ਇਹਨੂੰ ਮੈਂ ਕੁੱਤੇ ਵਾਲਾ ਪਿੰਡ ਕਹਿੰਦਾ। ਇਹਦੇ ਆਵੇ ਕੁੱਤਾ ਬਾਹਰ ਬੱਧਾ ਉਹਨਾਂ ਨੇ। ਤੇ ਆਹ ਵੇਖੋ ਕੂੜੇ ਵਾਲੇ ਢੋਲ ਲੱਗੇ ਆ। ਸਿਆਲ ਵਾਸਤੇ ਲੱਕੜਾਂ ਇਕੱਠੀਆਂ ਕਰ ਲਈਆਂ, ਹੋਰ ਇੱਥੇ ਬਾਪੂ ਦਾ ਇਕੱਠ ਨੀਗਾ। ਲੱਕੜਾਂ ਇਕੱਠੀਆਂ ਕਰ ਲਈਆਂ ਵੀ ਉਹਨਾਂ ਦੇ ਵਿੱਚ ਚੁੱਲ੍ਹਿਆਂ 'ਚ ਬਾਲ ਬਾਲ ਕੇ ਕਮਰਿਆਂ ਨੂੰ ਗਰਮ ਕਰਦੇ ਆ। ਜਰਮਨ ਦੀ ਬਰਫ਼ ਵੀ ਤੁਸੀਂ ਬਹੁਤ ਮਸ਼ਹੂਰ ਸੁਣੀ ਹੋਣੀ ਆ। ਆਹ ਦੇਖੋ ਟਰਾਲਾ ਜਾਂਦਾ ਉੱਡਦਾ। ਇਹ ਪਿੰਡਾਂ ਦਾ ਮਾਹੌਲ ਤਾਂ ਦਿਖਾਉਣਾ ਕਿ ਸਾਡੇ ਪਿੰਡਾਂ ਵਿੱਚ ਪ੍ਰਭਾਤ ਫੇਰੀਆਂ ਨਿਕਲਦੀਆਂ, ਪੰਚਾਇਤਾਂ ਬਹਿੰਦੀਆਂ, ਮੇਲੇ ਲੱਗਦੇ। ਆਪਣੇ ਪਿੰਡ ਵਿੱਚ ਰੁੱਖ ਜਿੰਨੇ ਹੁੰਦੇ ਮੇਰੇ ਵੀਰ ਲਾਓ ਤੇ ਰੁੱਖਾਂ ਥੱਲੇ ਐਦਾਂ ਦੇ ਗੋਲ ਗੋਲ ਬਣਾਓ ਕਿ ਬੱਚੇ ਬਹਿ ਕੇ ਪੜ੍ਹਨ, ਤਾਸ਼ ਖੇਡਣ, ਬਜ਼ੁਰਗ ਸਾਡੇ। ਆਹ ਵੇਖੋ ਛੱਪੜ, ਕਿੰਨੇ ਪੁਰਾਣੇ ਪੁਰਾਣੇ ਰੁੱਖ ਆ। ਤੇ ਆਹ ਬੱਸ ਜਾਂਦੀ ਆ ਤੇ ਨਿਆਣਾ ਪੜ੍ਹ ਕੇ ਆਇਆ ਗੋਰੀ ਦਾ, ਬੱਸ ਜਾਂਦੀ ਆ ਇੱਥੋਂ। ਤੇ ਹਰ ਪਿੰਡ ਦਾ ਇਤਿਹਾਸ ਬਾਬਿਓ ਲਿਖਿਆ ਹੁੰਦਾ ਵੀ ਕਿਹੜਾ ਪਿੰਡ ਕਿੰਨੇ ਸੌ ਸਾਲ ਪੁਰਾਣਾ, ਤੇ ਕੋਈ ਇਹੋ ਜਿਹਾ ਪਿੰਡ ਨਹੀਂ ਜਿਹੜਾ ਹਜ਼ਾਰ ਸਾਲ ਪੁਰਾਣਾ ਨਾ ਹੋਊਗਾ। ਜੇ ਕਿਤੇ ਹਿਸਟਰੀ ਲਿਖੀ ਹੋਈ ਤਾਂ ਤੁਹਾਨੂੰ ਜ਼ਰੂਰ ਦਿਖਾ ਲੂੰਗਾ, ਵੇਟ ਕਰਿਓ। ਸਾਡਾ ਪਿੰਡ ਆਉਣਾ ਨਾ ਬਾਬੇ, ਉਹਦੇ ਵਿੱਚ ਨਾ ਭੇਡਾਂ ਰੱਖੀਆਂ ਉਰਲੇ ਬੰਨੇ ਆਹ ਵਾੜੇ 'ਚ। ਕਈ ਵਾਰ ਦੇਖ ਪੈਂਦੀਆਂ, ਕਈ ਵਾਰ ਨਹੀਂ ਦੇਖਦੀਆਂ, ਤੇ ਇਸ ਗੱਲ ਦਾ ਮਾਜ਼ਰਤ ਚਾਹੁੰਦਾ। ਜਿਹੜੇ ਦੇਖ ਪਈਆਂ ਤੇ ਡੰਕੇ ਕਹਿ ਦਿਓ, ਡਾਂਕੇ ਕਹਿੰਦੇ ਧੰਨਵਾਦ ਨੂੰ, ਤੇ ਜੇ ਨਾ ਲੱਭੀਆਂ ਫਿਰ ਬੀਤੇ ਕਹਿ ਦਿਓ ਵੀ ਅੱਗੇ ਤੋਂ ਨਾ ਭਾਵੇਂ ਇਹੋ ਜਿਹੀ ਗੱਲ। ਆਹ ਵੇਖੋ ਲੱਕੜਾਂ ਰੱਖੀਆਂ, ਇੱਥੇ ਭੇਡਾਂ ਹੁੰਦੀਆਂ ਕਈ ਵਾਰੀ। ਤੇ ਆਹ ਵੇਖੋ ਦੇਸੀ ਮੁਰਗੇ, ਦੇਸੀ ਮੁਰਗੇ ਤੁਸੀਂ ਦੇਖ ਸਕਦੇ ਚਿੱਟੇ, ਬਰਾਊਨ ਤੇ ਦੂਜੇ ਤਿੰਨ ਤਰ੍ਹਾਂ ਦੀਆਂ ਚਕੋਰਾਂ ਵੀ ਹੈਗੀਆਂ ਸੀਗੀਆਂ। ਇੱਦਾਂ ਪਿੰਡਾਂ ਵਿੱਚ ਇਹਨਾਂ ਨੇ ਬਹੁਤ ਕੁਝ ਰੱਖਿਆ ਜਾਨਵਰ। ਜਿਹੜੀ ਚੀਜ਼ ਦਾ ਮੈਨੂੰ ਇੰਤਜ਼ਾਰ ਉਹ ਵੀ ਲੱਭ ਪਈ ਆ। ਇੱਕ ਮਿੰਟ ਠਹਿਰਿਓ। ਅੱਗੇ ਆਹ ਪਿੰਡ ਵਿੱਚੋਂ ਟਰੈਕਟਰ ਤੇ ਪੱਠੇ ਲੈ ਕੇ ਜਾਣ ਡਿਆ ਗੋਰਾ। ਤੁਸੀਂ ਖੜਦੇ ਰਹੇ ਇੱਥੇ, ਕੀ ਉਹਨੂੰ ਕਹਿੰਦੇ ਆ, ਰੇਹੜੇ ਤੇ ਜਾਂ ਡ- ਗੱਡੇ ਤੇ, ਗੱਡੇ ਤੇ ਨਾ ਚੜ੍ਹਦੀ, ਗੱਡੀ ਤੇ ਨਹੀਂ ਚੜ੍ਹਦੀ। ਤੇ ਛੜਿਆਂ ਦੇ ਟੱਟੂ ਤੇ ਟੱਪ ਚੜ੍ਹਦੀ। ਟੱਟੂ ਕਹਿੰਦੇ ਆ ਖੋਤੇ ਨੂੰ, ਜਿਹੜਾ ਬਿਲਕੁਲ ਕਲਾਈ ਛੋਟਾ ਹੁੰਦਾ। ਪਿੰਡ ਦਾ ਬੱਸ ਸਟੈਂਡ। ਅੱਗੇ ਹੁਣ ਤੁਹਾਨੂੰ ਦਿਖਾਉਣਾ, ਘੋੜੇ ਵੀ ਦਿਖਣਗੇ। ਤੇ ਆਹ ਉਹ ਪੱਠੇ ਲੈ ਕੇ ਜਾਣ ਡਿਆ। ਪੱਠੇ ਪਤਾ ਕਿਹੜੇ ਆ? ਜਿਹੜੀ ਜਵਾਰ ਨਹੀਂ ਹੁੰਦੀ, ਜਵਾਰ ਨੂੰ ਟਰੈਕਟਰ ਨਾਲ ਕੁਤਰ ਕੇ ਤੇ ਆਹ ਵੇਖੋ ਲੈ ਕੇ ਜਾਣ ਡਿਆ। ਮੈਂ ਕੋਈ ਪੱਲਿਓਂ ਗੱਲ ਨਹੀਂ ਕਰਨ ਡਿਆ। ਤੇ ਟਰਾਲੀ ਵੇਖੋ, ਟਰੈਕਟਰ ਵੇਖੋ ਤੇ ਇੱਧਰਲੇ ਬੰਨੇ ਘੋੜੇ ਵੇਖਿਓ। ਅੱਜ ਕੈਮਰਾ ਵੀ ਵੇਖੋ ਗੰਦਾ ਲੱਗਦਾ ਜਾਂ ਕੀ ਚੱਕਰ ਆ, ਚੱਲ ਭਾ ਹੋਣੀ ਵੇਖ ਲੈਣ, ਵਧੀਆ ਗੱਲ। ਆਓ ਦੇਖੋ ਪਿੰਡ, ਆਹ ਦੇਖੋ ਘੋੜੇ, ਘੋੜੇ ਚੁਗਣ ਦੇ ਇੱਧਰ ਆ ਖੇਤ 'ਚ। ਇੱਧਰ ਵੇਖਿਓ ਨਾਟ ਉਹ ਟਰੈਕਟਰ ਭੈਣੋ ਤਿੰਨ ਕਰੋੜ ਦਾ ਝੋਟਾ, ਦੋ ਟਰਾਲੀਆਂ ਪਾਈਆਂ ਪਿੱਛੇ ਤੇ ਉਹ ਪੱਠੇ ਲੱਦੇ ਵੇਖ ਲਓ। ਆਹ ਵੇਖੋ ਪੱਠੇ ਲੱਦੇ ਉੱਤੇ। ਚੱਲ ਗਿਆ ਸ਼ੇਰ। ਆ ਵੀ ਘੋੜਿਆਂ ਦਾ ਤਬੇਲਾ ਤੇ ਆਹ ਪਰਾਂ ਚੁਗਣ ਡੀਆਂ ਨੇ ਆਪਣੇ, ਰੱਬ ਤੁਹਾਡਾ ਭਲਾ ਕਰੇ, ਭੇਡਾਂ। ਇੱਧਰ ਟਰੈਕਟਰ ਲਾਇਆ ਨਾ। ਚੰਗਾ ਦੋਸਤੋ, ਵੀਡੀਓ ਬਹੁਤ ਜ਼ਿਆਦਾ ਪੰਜਾਬੀ ਬੋਲਦਿਆਂ ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ। ਅਸੀਂ ਕਿਹੜੇ ਪ੍ਰੋਫੈਸਰ ਲੱਗੇ ਆ, ਬਸ ਕਲਟੂ ਮਲਟੂ ਕਰਨ ਆਏ ਦੁਨੀਆ ਤੇ।